ਜੈ ਪੀਰਾਂ ਦੀ। ਆਪਾਂ ਪਹੁੰਚੇ ਹਾਂ ਜੋ ਕਿ ਪਿੰਡ ਠੱਠੀਆਂ ਵਿਖੇ, ਜਿੱਥੇ ਕਿ ਬਾਬਾ ਤੇਲੀਆ ਸ਼ਾਹ ਜੀ ਦਾ ਸਾਲ ਬਾਅਦ ਬਹੁਤ ਹੀ ਇੱਥੇ ਰੋਜੇ ਤੇ ਮੇਲਾ ਲੱਗਦਾ ਵਾ ਤੇ ਇੱਥੇ ਅੱਜ ਵੀ ਬਹੁਤ ਮੇਲਾ ਜੋ ਕਿ ਭਰਿਆ ਵਾ ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰੀ ਅ, ਲਾਉਣ ਡਈਆਂ ਵਾ ਤੇ ਬਹੁਤ ਨਾਲ ਹੀ ਲੰਗਰ ਇੱਥੇ ਲੱਗੇ ਆ ਤਰ੍ਹਾਂ ਤਰ੍ਹਾਂ ਦੇ। ਤੇ ਇੱਥੇ ਜਿਹੜੇ ਹੈਗੇ ਆ ਆਪਣੇ ਸੇਵਾ ਕਰਦੇ ਆ ਸੇਵਾਦਾਰਾਂ ਵੱਲੋਂ, ਜੋ ਕਿ ਬਾਬਾ ਤੇਲੀਆ ਸ਼ਾਹ ਦੀ ਸੇਵਾ ਕਰਦੇ ਆ, ਤੇ ਇਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ ਤੇ ਜੋ ਇਹਨਾਂ ਦੇ ਪਹਿ- ਪਿੰਡ ਠੱਠੀਆਂ ਵਿਖੇ ਜੋ ਬਾਬਾ ਤੇਲੀਆ ਸ਼ਾਹ ਜੀ ਦਾ ਮੇਲਾ ਚੱਲ ਰਿਹਾ ਹੈ ਤੇ ਇੱਥੇ ਹਰ ਸਾਲ ਜਿਹੜਾ ਮੇਲਾ ਚੱਲਦਾ ਤੇ ਸੰਗਤਾਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆਪਣਾ ਇੱਥੇ ਦਰਬਾਰ ਤੇ ਹਾਜ਼ਰੀਆਂ ਭਰ ਰਹੀਆਂ ਵਾ। ਤੇ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਠੱਠੀਆਂ ਤੋਂ, ਜਿੱਥੇ ਕਿ ਬਾਬਾ ਤੇਲੀਆ ਸ਼ਾਹ ਜੀ ਦਾ ਹਰ ਸਾਲ ਮੇਲਾ ਲੱਗਦਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਠੱਠੀਆਂ ਤੋਂ। ਅਸੀਂ ਕਰਾਉਂਦੇ ਆ ਜੋ ਕਿ ਇੱਥੇ ਬਾਬੇ ਤੇਲੀਆ ਸ਼ਾਹ ਜੀ ਦੀ ਸੇਵਾ ਕਰਦੇ ਆ ਮਾਤਾ ਜੀ, ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਆ। ਤੇ ਜੈ ਪੀਰਾਂ ਦੀ ਜੀ।
ਜੈ ਪੀਰਾਂ ਦੀ ਜੀ।
ਕੈਮਰਾਮੈਨ ਕਹਾਂਗੇ ਅੱਗੇ ਆਵੇ।
ਹਾਂਜੀ।
ਹਾਂਜੀ, ਜੋ ਮਾਤਾ ਜੀ ਇਹ ਮੇਲਾ ਲਗਾਇਆ ਰਿਹਾ ਵਾ ਤੇ ਹੁਣ ਤੁਹਾਨੂੰ ਬਾਬਾ ਜੀ ਦੀ ਥੋੜੀ ਜਿਹੀ ਕਮੀ ਮਹਿਸੂਸ ਹੁੰਦੀ ਆ ਕਿ?
ਹਾਂਜੀ ਹਾਂਜੀ, ਹੁੰਦੀ ਤਾਂ ਹੈਗੀ ਹੈ ਜੀ ਜ਼ਰੂਰ।
ਹਾਂਜੀ, ਤੇ ਜੋ ਤੁਸੀਂ ਮੇਲਾ ਲਾਉਂਦੇ ਆ ਕਿ ਪਿੰਡ ਦੇ ਸਹਿਯੋਗ ਦੇ ਨਾਲ ਜਾਂ ਇਕੱਲੇ ਲਾਉਂਦੇ ਜੀ?
ਹਾਂਜੀ, ਨਹੀਂ ਜੀ, ਨਹੀਂ ਜੀ, ਪਿੰਡ ਦੇ ਸਹਿਯੋਗ ਨਾਲ ਹੀ।
ਹਾਂਜੀ, ਬਾਬਾ ਜੀ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਬਾਬਾ ਜੀ ਬਾਰੇ ਬਹੁਤ ਕੁਝ ਕੀਤਾ ਪਰਮਾਤਮਾ ਨੇ।
ਬਾਬਾ ਤੇਲੀਆ ਸ਼ਾਹ ਜੀ ਨੂੰ ਜੋ ਕਹਿਣਾ ਚਾਹੁੰਦੇ ਹੋ ਉਹਨਾਂ ਦੇ ਵਾਸਤੇ?
ਇਹੋ ਕਹਿੰਦੇ ਵੀ ਬਸ ਪਰਮਾਤਮਾ ਸਾਨੂੰ ਸ਼ਕਤੀ ਆਪਣੀ ਬਖਸ਼ੇ ਤੇ ਬੱਚਿਆਂ ਦੇ ਸਾਰੇ ਖੇੜੇ ਰਹਿ ਪਰਮਾਤਮਾ ਸਹੀ ਸਲਾਮਤ ਰੱਖੇ। ਬਾਬਾ ਜੀ ਨੇ ਚੌਂਤੀ ਸਾਲ ਸੇਵਾ ਕੀਤੀ।
ਚੌਂਤੀ ਸਾਲ ਕਰਦੇ ਜੀ?
ਹਾਂਜੀ, ਚੌਂਤੀ ਸਾਲ ਦਾ ਪੈਂਤੀ ਸਾਨੂੰ ਹੋਏ।
ਅੱਛਾ ਜੀ, ਤੇ ਹੁਣ ਜਿੱਦਾਂ ਬਾਬਾ ਜੀ ਦੇ ਮਤਲਬ ਗੱਦੀ ਸੀ, ਉਹ ਗੱਦੀ ਇਸ ਟਾਈਮ ਤੁਸੀਂ ਸੰਭਾਲੀ ਹੈ ਜੀ?
ਹਾਂਜੀ ਹਾਂਜੀ, ਬਾਅਦ ਚ ਬੱਚੇ ਨੇ ਸੰਭਾਲ ਲੈਣੀ ਹੈ।
ਅੱਛਾ ਜੀ, ਬੱਚੇ ਨੇ ਮਤਲਬ ਕਿ ਫਿਲਹਾਲ ਸੇਵਾ ਤੁਸੀਂ ਕਰ ਰਹੇ ਹੋ?
ਹਾਂ, ਹੁਣ ਇਹਨਾਂ ਤੋਂ ਹੀ ਸੇਵਾ। ਹਾਂਜੀ ਹਾਂਜੀ, ਹੈਗੀ ਮੁੰਡੇ ਤੋਂ ਹੀ ਆ।
ਦੇ ਗਾੜੀ ਇਹ ਸੇਵਾਦਾਰ ਆ ਤੇ ਸ਼ਾਇਦ ਇਹਨਾਂ ਨੂੰ ਹੋ ਸਕਦਾ ਇੱਥੇ ਇਤਿਹਾਸ ਦਾ ਪਤਾ ਹੋਵੇ। ਹਾਂਜੀ, ਜੈ ਪੀਰਾਂ ਦੀ ਵੀਰ ਜੀ।
ਜੈ ਪੀਰਾਂ ਦੀ ਜੀ।
ਹਾਂਜੀ ਵੀਰ ਜੀ, ਜੋ ਇੱਥੋਂ ਦਾ ਇਤਿਹਾਸ ਆ ਉਹ ਕੀ ਆ ਜੀ?
ਸਾਰੇ ਇੱਥੇ ਦਾ ਇਤਿਹਾਸ ਇਹ ਆ ਜੀ, ਪਹਿਲਾਂ ਤੇ ਮੇਰੀ ਸਾਰੇ ਘਰ ਵਾਲੇ ਪਰਿਵਾਰ ਨੂੰ ਬਾਬਾ ਬਲਵਿੰਦਰ ਮੁੱਖ ਸੇਵਾਦਾਰ ਜੋ ਬਾਬਾ ਨਾਹਰ ਸਿੰਘ ਜੀ, ਬਾਬਾ ਗੁੱਗਾ ਜੀ ਉਹਨਾਂ ਦੇ ਨਾਲ ਸੀ, ਉਹਨਾਂ ਦੇ ਹੱਥ ਜਦੋਂ ਸੇਵਾ ਆਈ ਆ ਤੇ ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਇਸ ਜਗ੍ਹਾ ਤੇ ਬਾਬੇ ਤੇਲੀਏ ਸ਼ਾਹ ਜੀ ਦਾ ਵਾਸ ਆ।
ਉਸ ਬਾਬਾ ਜੀ ਦੀ ਜਗ੍ਹਾ ਦਾ ਅਸੀਂ ਇਤਿਹਾਸ ਪੁੱਛਿਆ ਤੇ ਉਹਨਾਂ ਕਿਹਾ ਵੀ ਕਿਸੇ ਰਾਹੀ ਕੋਲੋਂ ਇਸ ਬਾਬਾ ਜੀ ਨੇ ਤੇਲ ਮੰਗਿਆ ਹੋਇਆ ਸੀ। ਉਹ ਜਦੋਂ ਤੇਲ ਮੰਗਿਆ ਤੇ ਉਹਨਾਂ ਨੂੰ ਤੇਲ ਵਾਹਵਾ ਦਿੱਤਾ, ਤੇ ਪਰ ਫਿਰ ਉਹਨਾਂ ਜਦੋਂ ਵਾਲਾਂ ਨੂੰ ਲਾਇਆ ਤੇ ਤੇਲ ਫਿਰ ਉਹ ਸੁ- ਸਿਰ ਸੁੱਕੇ ਦਾ ਸੁੱਕਾ। ਉਹ ਜਿੱਦਾਂ ਬੰਦਾ ਕੋਈ ਗੁੱਸਾ ਕਰਕੇ ਕਹਿ ਦਿੰਦਾ, ਮੈਨੂੰ ਹੋਰ ਦਿਓ ਜੀ, ਹੋਰ ਦਿਓ, ਉਹਨਾਂ ਨੇ ਗੁੱਸਾ ਕਰਕੇ, ਗੁੱਸਾ ਖਾ ਕੇ ਮਨ ਦੇ ਵਿੱਚ ਜਿਹੜਾ ਡੋਣਾ ਸੀ ਤੇਲ ਦਾ, ਉਹਨਾਂ ਦੇ ਸਿਰ 'ਚ ਡੋਲਣਾ ਸ਼ੁਰੂ ਕਰ ਦਿੱਤਾ। ਜਦੋਂ ਤੇਲ ਉਸ ਡੋਣੇ ਦੇ ਵਿੱਚੋਂ ਖਾਲੀ ਹੋਇਆ ਤੇ ਫਿਰ ਬਾਬਾ ਜੀ ਵੱਲ ਨਿਗਾਹ ਉਹਨਾਂ ਕੀਤੀ ਤੇ ਸਿਰ ਫਿਰ ਸੁੱਕੇ ਦਾ ਸੁੱਕਾ। ਉਸ ਟਾਈਮ ਤੋਂ ਲੈ ਕੇ ਅੱਜ ਤੱਕ ਬਾਬਾ ਜੀ ਤੇਲੀਏ ਸ਼ਾਹ ਜੀ ਦੇ ਤੇਲ ਦੇ ਨਾਂ ਤੋਂ ਜਾਣਿਆ ਗਿਆ ਵਾ ਜੀ। ਕਿ ਮੈਂ ਘਰ ਵਾਲਿਆਂ ਨੂੰ, ਜਿਨ੍ਹਾਂ ਦੀ ਇਸ ਟਾਈਮ ਸਾਨੂੰ ਕਮੀ ਮਹਿਸੂਸ ਹੋ ਰਹੀ ਆ, ਉਹ ਸਾਡੇ ਕੋਲ ਆਤਮਾ ਨਹੀਂ ਆ, ਉਹ ਸਰੀਰ ਸਾਡੇ ਕੋਲ ਨਹੀਂ ਆ। ਅਸੀਂ ਬਾਬਾ ਜੀ ਦੇ ਗਾੜੀ ਫਰਿਆਦ ਕਰਦੇ ਆ, ਸਮੂਹ ਪਰਿਵਾਰ, ਸਮੂਹ ਸਾਧ ਸੰਗਤ ਉਹਨਾਂ ਨੂੰ ਇਹੋ ਹੀ ਫਰਿਆਦ ਕਰਦੇ ਬਾਬੇ ਤੇਲੀਏ ਸ਼ਾਹ ਗਾੜੀ ਵੀ ਉਹਨਾਂ ਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਣ। ਗਾੜੀ ਉਹਨਾਂ ਦਾ ਬੇਟਾ ਵਾ ਉਹਨਾਂ ਜੀ, ਪਹਿਲਾਂ ਤੇ ਜਿੰਨਾ ਚਿਰ ਉਹਨਾਂ ਦੀ ਮੰਮਾ ਕਰਦੇ ਆ ਸੇਵਾ ਉਹ ਕਰਨਗੇ, ਮੁੜ ਕੇ ਉਹਨਾਂ ਦੇ ਬੇਟੇ ਨੂੰ ਉਹ ਗੱਦੀ ਦਿੱਤੀ ਗਈ ਆ। ਅਜੇ ਤੱਕ ਉਹਨਾਂ ਦੇ ਮੰਮਾ ਗੱਡੀ ਚਲਾਉਣਗੇ। ਤੇ ਵੇਖੋ ਗਾੜੀ ਜੋ ਪੀਰਾਂ ਦਾ ਸਾਨੂੰ ਹੁਕਮ ਹੋਊਗਾ, ਅਸੀਂ ਵੱਧ ਤੋਂ ਵੱਧ ਚੜ੍ਹ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਉਣਾ ਚਾਹੁੰਦੇ ਹਾਂ। ਸਮੂਹ ਸਾਧ ਸੰਗਤਾਂ ਦੇ ਨਾਲ ਸਹਿਯੋਗ ਨਾਲ, ਬਜ਼ੁਰਗਾਂ, ਮਾਤਾਵਾਂ, ਭੈਣਾਂ ਦੇ ਸਹਿਯੋਗ ਨਾਲ। ਮੇਰਾ ਸਾਡਾ ਨਗਰ ਨਹੀਂ ਸਹਿਯੋਗ ਦਿੰਦਾ ਜੀ, ਬਾਹਰੋਂ ਆਈਆਂ ਸੰਗਤਾਂ ਪਤਾ ਨਹੀਂ ਕਿੰਨੀਆਂ ਕੁ ਸਾਡੇ ਨਾਲ ਸਹਿਯੋਗ ਦੇ ਕੇ ਜਾਂਦੀਆਂ ਵਾ। ਮਾਵਾਂ ਨੂੰ ਪੁੱਤਰ ਦਿੰਦੇ ਆ, ਭੈਣਾਂ ਨੂੰ ਵੀਰ ਮਿਲਾ ਦਿੰਦੇ ਆ, ਕਾਰੋਬਾਰ ਵਾਲੇ ਨੂੰ ਕਾਰੋਬਾਰ ਬਖਸ਼ਿਆ ਜਾਂਦਾ। ਸਾਡੇ ਕੋਲ ਜਿੰਨਾ ਇਤਿਹਾਸ ਹੈ।
ਇਹ ਉਹਨਾਂ ਦੀਆਂ ਜੋ ਨਹੁੰਆਂ ਵਾ ਬਾਬਾ ਜੀ ਦੀਆਂ, ਜਿਹੜੇ ਬਾਬਾ ਜੀ ਪੀਰਾਂ ਦੇ ਚਰਨਾਂ ਦੇ ਵਿੱਚ ਜਾ ਬਸੇਰੇ ਕੀਤੇ।
ਸਤਿਕਾਰ ਦੇ ਨਾਲ ਉਹਨਾਂ ਦਾ ਮੇਲਾ ਕਰਵਾ ਰਹੇ ਹਾਂ ਤੇ ਸੰਗਤ ਦੇ ਚਰਨਾਂ 'ਚ।
ਬੀਬੀਆਂ ਸੇਵਾ ਕਰ ਰਹੀਆਂ ਬਾਬਾ ਤੇਲੀਆ ਸ਼ਾਹ ਜੀ ਦੇ ਵੱਡੀ ਗਿਣਤੀ ਵਿੱਚ।
ਬੰਦ ਨਹੀਂ ਹੋਣ ਦੇਣਾ ਗੁਰੂ ਨੂੰ ਪਿਆਰੀ ਸਾਧ ਸੰਗਤ, ਮੇਰੇ ਵੀਰੋ, ਵੀਰੋ। ਇਹ ਗੋਪੀ ਰਾਣੀ ਮੇਰੇ ਨਾਲ ਸੇਵਾਦਾਰ ਆ। ਇਹ ਗੋਪੀ ਦੇ ਜਿੰਨੇ ਵੀ ਬੰਦੇ ਆ, ਇਹਨਾਂ ਨੇ।